ਪਰਵਾਨੇ ਜੀ ਮੈਂ ਮੈਂ ਦੱਸਣ ਲੱਗਾ ਜੀ।
ਦਸ ਦਿਨ ਤੋਂ ਜ਼ਹਿਰ ਉਗਲ ਰਿਹਾ। ਤੁਹਾਡੇ ਕੋਲ ਵੀ ਮੇਰੀ ਬੇਨਤੀ ਹੈ, ਤੁਹਾਡੇ ਕੋਲ ਵੀ ਆ ਕੇ ਗਿਆ ਪਰਵਾਨਾ। ਜਦੋਂ ਦਸ ਦਿਨ ਤੋਂ ਸੋਸ਼ਲ ਮੀਡੀਆ ਦੇ ਉੱਤੇ ਜ਼ਹਿਰ ਉਗਲਿਆ ਜਾ ਰਿਹਾ ਵੀ ਇਹ ਸਾਡੇ ਜਥੇਬੰਦੀਆਂ ਦੇ ਖਾਲਿਸਤਾਨ ਸਮਰਥਕ ਰੋਜ਼ ਗਾਰਡਨ ਪਟਿਆਲਾ ਦੇ ਵਿੱਚ ਆ ਕੇ ਰੁਕਣਗੇ, ਅਸੀਂ ਸ਼ਹਿਰ ਦੇ ਵਿੱਚ ਬੋਲ, ਤਾਂ ਉਸੇ ਟਾਈਮ ਉਹਨਾਂ ਦੇ ਉੱਤੇ ਕੰਟਰੋਲ ਕੀਤਾ ਜਾਣਾ ਚਾਹੀਦਾ ਸੀ। ਅਗਰ ਜੇ ਉਹਨਾਂ ਦੇ ਉੱਤੇ ਕੰਟਰੋਲ ਹੁੰਦਾ ਤਾਂ ਅੱਜ ਇਹ ਮਾਹੌਲ ਨਾ ਕ੍ਰੀਏਟ ਹੁੰਦਾ।
ਮੈਂ ਦੱਸਦਾ ਜੀ, ਉਹੀ ਦੱਸਦਾ ਜਿਹੜਾ ਤਾਂ
ਕਪੂਰ ਸਾਹਿਬ, ਪੁਰਾਣੀ ਗੱਲ ਜਿਹੜੀ ਹੋ ਗਈ, ਬੇਨਤੀ ਇੰਨੀ ਕੁ ਹੈ, ਬਾਬਾ ਜੀ ਬੈਠੇ ਆ, ਜਿਹੜਾ ਅਗਲਾ ਪ੍ਰੋਗਰਾਮ ਹੈ, ਮੇਰੀ ਗੱਲ ਸੁਣਨਾ ਜੀ।
ਨਹੀਂ ਚਲੋ, ਮੈਂ ਉਹ ਆਪਣੀ ਗੱਲ ਉਹ ਆਪਣੀ ਗੱਲ ਦੱਸ ਰਹੇ ਯਾਰ, ਉਹ
ਨਹੀਂ, ਦੇਖੋ, ਇਹ ਗੱਲ ਇੰਨੀ ਪ੍ਰੈਸ ਦੇ ਅੱਗੇ ਨਹੀਂ ਗੱਲ ਕਰਨੀ ਬਣਦੀ।
ਇਹ ਉਹ ਤਾਂ ਚਲੋ ਸਾਰੇ ਕਾਰਨ ਇਹ ਹੈ ਵੀ ਜਿਹੜਾ ਵੀ ਉਹ ਹੋਇਆ ਹਰੀਸ਼ ਸਿੰਘ ਦੇ ਖਿਲਾਫ ਵਿਰੋਧ ਦੇ ਵਿੱਚ ਹੈ, ਤਾਂ ਉਹ ਬੰਦਿਆਂ ਨੂੰ ਵੀ ਅਰੈਸਟ ਕੀਤਾ ਜਾਣਾ ਚਾਹੀਦਾ ਹੈ।
ਦੇਖੋ, ਅੱਜ ਬੈਠੇ ਆਪਾਂ, ਮੀਡੀਆ ਦੇ ਵਿੱਚ ਵੀ ਪੋਜ਼ਿਟਿਵ ਜਾਵੇ ਗੱਲ ਜਿਹੜੀ।
ਆ
ਬਿਲਕੁਲ ਜੀ,
ਇਹਨਾਂ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋਇਆ।
ਪਰਵਾਨੇ ਨੂੰ ਕਿਉਂ ਛੱਡਿਆ ਯਾਰ?
ਮੈਂ ਉਹੀ ਦੱਸਣ ਲੱਗਾ ਜੀ, ਉਹਦੇ ਤੇ ਹੀ ਮੈਂ ਆਉਣ ਲੱਗਾ, ਉਹਦੇ ਤੇ ਹੀ ਆਉਣ ਲੱਗਾ।
ਕੱਲਾ ਉਹ ਹਰੀਸ਼ ਸਿੰਗਲੇ ਕਰਕੇ ਤਾਂ ਨਹੀਂ ਹੋ ਗਿਆ, ਹੋਇਆ ਤਾਂ ਉੱਥੇ ਉਹਨਾਂ ਕਰਕੇ ਵੀ ਹੈ ਨਾ।
ਇੱਕ ਵਾਰ ਐਸਐਸਪੀ ਸਾਹਿਬ ਨੂੰ ਬੋਲ।
ਠੀਕ ਹੈ ਜੀ।
ਜਿਹੜਾ ਜਿਹੜਾ ਆਸ਼ੂਤੋਸ਼ ਜੀ ਨੂੰ ਸੱਟ ਲੱਗੀ, ਜਿਵੇਂ ਤੁਸੀਂ ਕਿਹਾ ਕਿ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਣਾ ਚਾਹੀਦਾ, ਉਹ ਹੋ ਗਿਆ, ਤਿੰਨ ਸੌ ਸੱਤ 'ਚ ਹੀ ਹੋਇਆ। ਤੇ ਜਿਹੜਾ ਪਰਵਾਨਾ ਹੈ ਉਹਦੇ ਚੋਂ ਨੋਮੀਨੇਟ ਕਰ ਲਿਆ ਗਿਆ,
ਨਹੀਂ, ਤਿੰਨ ਸੌ ਸੱਤ ਤੁਸੀਂ ਸਿਰਫ ਆਸ਼ੂ ਦੇ ਹਮਲੇ ਵਾਲੀ ਕੀਤੀ ਹੈ।
ਹਾਂਜੀ,
ਸਾਡੀ ਡਿਮਾਂਡ ਹੈ ਜਿਹੜੇ ਕਿਰਪਾਨਾਂ ਲੈ ਕੇ ਆਏ, ਜਿਨ੍ਹਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ, ਉਹਦੇ ਚਾਹੇ ਵੀਹ ਸੀ ਚਾਹੇ ਪੱਚੀ ਸੀ, ਉਹਨਾਂ ਤੇ ਤਿੰਨ ਸੌ ਸੱਤ ਹੋਣੀ ਚਾਹੀਦੀ ਹੈ।
ਉਹਨਾਂ ਦੇ ਨੋਮੀਨੇਟ।
ਉਹਨਾਂ ਤੇ ਵੀ ਹੋ ਗਈ।
ਇੱਕ ਬੰਦੇ ਤੇ ਆਪਾਂ ਦ- ਦਰਜ ਕਰ ਦਾਂਗੇ ਤੇ ਦੋ ਸੌ ਬੰਦਾ ਇੱਥੇ ਹੁੜਦੰਗ ਮਚਾ ਰਿਹਾ ਸੀ।
ਨਹੀਂ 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 ਨਹੀਂ, ਮੈਂ ਉਹੀ ਤੁਹਾਨੂੰ ਦੱਸਿਆ ਜੀ, ਤਿੰਨ ਸੌ ਸੱਤ ਜਿਹੜੀ ਪਹਿਲੀ ਹੈ, ਜਿਹੜੀ ਆਸ਼ੂਤੋਸ਼ ਨੂੰ ਸੱਟ ਲੱਗੀ, ਉਹਦੇ 'ਚ ਅਸੀਂ ਤਿੰਨ ਸੌ ਸੱਤ ਦਰਜ ਕੀਤੀ ਹੈ। ਇੱਕ ਬੰਦਾ ਆਪਾਂ ਪਰਵਾਨਾ ਉਹਦੇ 'ਚ ਨੋਮੀਨੇਟ ਕਰ ਲਿਆ। ਜਿਹੜੇ ਬਾਕੀ ਬੰਦੇ ਆ ਉਹ ਵੀ ਨੋਮੀਨੇਟ ਹੋਣਗੇ। ਗੁਰਸੇਵਕ ਭਾਣਾ ਸੀ, ਉਹਨੂੰ ਵੀ ਨੋਮੀਨੇਟ ਕਰ ਲਿਆ, ਜਿਹੜਾ ਉਹਨੂੰ ਲੀਡ ਕਰਦਾ ਪਿਆ ਸੀ, ਜਿਹੜੇ ਚਾਰ ਪੰਜ ਬੰਦੇ ਪਹਿਲਾਂ ਆਏ ਸੀ। ਉਸ ਤੋਂ ਬਾਅਦ ਜਿਹੜੇ ਲੋਕ ਬਾਅਦ ਚ ਆਏ ਨੇ ਉਹਨਾਂ ਤੇ ਵੀ ਕਾਰਵਾਈ ਕਰ ਦਿੱਤੀ ਗਈ ਹੈ, ਉਹਨਾਂ ਤੇ ਵੀ ਪਰਚਾ ਦਰਜ ਹੋ ਗਿਆ। ਜਿਹੜਾ ਮੰਦਿਰ ਤੇ ਉਹਨਾਂ ਨੇ ਆ ਕੇ ਇੱਥੇ ਖਰਾਬੀ ਕੀਤੀ ਸੀ ਸਾਰੀ, ਉਹ ਵੀ ਪਰਚਾ ਦਰਜ ਹੋ ਗਿਆ। ਉਹਦੇ ਵਿੱਚ ਵੀ ਆਇਡੈਂਟੀਫਾਈ ਕਰ ਲਏ ਗਏ ਬੰਦੇ ਕਾਫੀ ਹੱਦ ਤੱਕ, ਉਹਨਾਂ ਨੂੰ ਵੀ ਨੋਮੀਨੇਟ ਕਰ ਲਿਆ ਗਿਆ, ਉਹਨਾਂ ਨੂੰ ਵੀ ਅਰੈਸਟ ਕੀਤਾ ਜਾਊ।
ਵੀ ਧਾਰਾ ਦੋ ਸੌ ਪਚਾਨਵੇਂ ਤਿੰਨ ਸੌ ਸੱਤ ਲਾਓਗੇ?
ਦੋ ਸੌ ਪਚਾਨਵੇਂ ਇਹ ਬਿਲਕੁਲ ਲੱਗੂਗੀ, ਇੱਕ ਸੌ ਤਰਵੰਜਾ ਇਹ ਲੱਗ ਗਈ ਹੋਈ, ਇੱਕ ਸੌ
ਦੋ ਸੌ ਪਚਾਨਵੇਂ, ਇੱਕ ਸੌ ਤਰਵੰਜਾ ਏ। ਦੋ ਸੌ ਪਚਾਨਵੇਂ ਵੀ ਲਾਓ ਸਰ।
ਨਹੀਂ, ਪਰ ਉਹ ਕਿਰਪਾਨਾਂ ਲੈ ਕੇ ਆਏ, ਮਾਰਨ ਦੀ ਕੋਸ਼ਿਸ਼ ਕੀਤੀ,
ਤਰਵੰਜਾ ਇਹ ਲੱਗ ਗਈ ਹੈ,
ਦੋ ਸੌ ਪਚਾਨਵੇਂ, ਤਿੰਨ ਸੌ ਸੱਤ, ਤਿੰਨ ਸੌ ਸੱਤ,
ਤਿੰਨ ਸੌ ਸੱਤ ਲੱਗਣੀ ਚਾਹੀਦੀ।
ਇੱਕ ਸੌ ਤਰਵੰਜਾ ਇਹ ਲੱਗ ਗਈ ਹੈ, ਦੋ ਸੌ ਪਚਾਨਵੇਂ ਇਹ ਤੇ ਤਿੰਨ ਸੌ ਸੱਤ ਜਿਹੜੀ ਤੁਸੀਂ ਕਹਿ ਰਹੇ ਹੋ, ਉਹ ਤੁਸੀਂ ਬਿਆਨ ਦਰਜ ਕਰਾ ਦਿਓ ਤੇ ਉਹ ਵੀ ਅਸੀਂ ਐਡ ਕਰ ਦਾਂਗੇ,
ਤਿੰਨ ਸੌ ਸੱਤ।
ਉਹ ਬਿਆਨ ਦਿੱਤੇ।
ਉਹ ਹੋ ਜਾਏਗਾ।
ਸਾਡੇ ਸਾਡਾ ਇਹ ਹੈ ਕਿ ਤਿੰਨ ਸੌ ਸੱਤ ਦਾ
ਇੱਕ ਮਿੰਟ, ਮੈਂ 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 ਖਤਮ ਕਰ ਲਵਾਂ। ਉਸ ਤੋਂ ਬਾਅਦ ਆ ਗਿਆ ਆਪਣਾ ਜਿਹੜਾ ਬੰਦੇ ਚੱਕਣ ਵਾਲਾ ਤੇ ਬੰਦੇ ਨੋਮੀਨੇਟ ਕਰਨ ਵਾਲਾ ਤੇ ਅਰੈਸਟ ਕਰਨ ਵਾਲਾ। ਪਰਵਾਨੇ ਤੇ ਅਸੀਂ ਸਵੇਰੇ ਤਿੰਨ ਟਿਕਾਣਿਆਂ ਤੇ ਸਾਨੂੰ ਇਨਫੋਰਮੇਸ਼ਨ ਸੀਗੀ, ਤਿੰਨੋਂ ਟਿਕਾਣਿਆਂ ਤੇ ਸਵੇਰੇ ਰੇਡ ਹੋਈ, ਬਟ ਉਹ ਤਿੰਨੋਂ ਟਿਕਾਣਿਆਂ ਤੇ ਨਹੀਂ ਸੀ, ਉਹਨੂੰ ਅਸੀਂ ਜਲਦੀ ਫੜ ਲਾਂਗੇ। ਜਿਹੜੇ ਬਾਕੀ ਹੋਰ ਬੰਦੇ ਨੇ ਉਹਨਾਂ ਤੇ ਵੀ ਸਾਡੀਆਂ ਪਾਰਟੀਆਂ ਗਈਆਂ ਹੋਈਆਂ ਉਹਨਾਂ ਨੂੰ ਅਰੈਸਟ ਕਰਨ ਵਾਸਤੇ, ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਿਆ ਜਾਊ। ਬਹੁਤ ਜਲਦੀ ਅਰੈਸਟ ਕਰਾਂਗੇ। ਅਲੱਗ ਟੀਮਸ ਬਣਾਤੀਆਂ ਇਹਦੇ ਵਾਸਤੇ, ਉਹ ਇੱਥੇ ਵੀ ਨਹੀਂ ਆਈਆਂ, ਕੋਈ ਹੋਰ ਕੰਮ ਨਹੀਂ ਕਰਨਗੀਆਂ। ਉਹਨਾਂ ਦਾ ਕੰਮ ਸਿਰਫ ਇਹ ਹੈ ਕਿ ਜਿਨ੍ਹਾਂ ਨੇ ਕੱਲ੍ਹ ਖਰਾਬੀ ਕੀਤੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ।
ਉਹੀ ਟਾਸਕ ਹੈ ਉਹਨਾਂ ਦਾ, ਉਹੀ ਟਾਸਕ ਉਹਨਾਂ ਨੂੰ ਦਿੱਤਾ ਗਿਆ। ਤੇ ਮੇਰੇ ਵੱਲੋਂ ਅਸ਼ੋਰੈਂਸ ਹੈ ਕਿ ਜਲਦੀ ਤੋਂ ਜਲਦੀ ਸਾਰੇ ਅਰੈਸਟ ਹੋਣਗੇ, ਸਾਰੇ ਆਇਡੈਂਟੀਫਾਈ ਹੋਣਗੇ, ਸਾਰੇ ਅਰੈਸਟ ਹੋਣਗੇ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਇਹਦੇ 'ਚ।
ਇੱਕ ਸਰ, ਮੇਰੀ ਇੱਕ ਹੋਰ ਜਾਣਕਾਰੀ ਚਾਹੁੰਦਾ ਸੀਗਾ, ਕਿੰਨੀਆਂ ਐਫ I R lodge ਹੋਈਆਂ ਨੇ ਹੁਣ ਤੱਕ?
ਚਾਰ ਐਫ I R ਹੋਈਆਂ ਜੀ।
ਚਾਰ ਐਫ I R lodge ਹੋਈਆਂ ਨੇ, ਤੇ ਇੱਕ ਤਾਂ ਆਸ਼ੂ ਵਾਲੀ ਹੋ ਗਈ।
ਜੀ, ਇੱਕ ਆਸ਼ੂ ਵਾਲੀ ਹੋ ਗਈ, ਇੱਕ ਜਿਹੜਾ ਆਪਣੇ ਇਹਨਾਂ ਦੇ ਲੱਗਾ ਸੀ, ਗੋਲੀ ਲੱਗੀ ਸੀ, ਤੇ ਤੀਜੀ ਜਿਹੜੇ ਸਾਡੇ ਐਸਐਚਓ ਦਾ ਹੱਥ ਤੇ ਸੱਟ ਲੱਗੀ ਸੀ, ਚੌਥਾ ਜਿਹੜਾ ਮੰਦਰ ਤੇ ਆਏ ਸੀ, ਜਿਹੜਾ ਹੁੜਦੰਗ ਹੋਈ।
ਅੱਛਾ ਜੀ।
ਗੋਲੀ ਵਾਲੀ ਕਿਸ ਤੇ ਹੋਈ ਹੈ ਜੀ ਐਫ I R?
ਚਾਰ ਐਫ I ਉਹ Unknown ਤੇ, ਚਾਰ ਐਫ ਆਈ ਆਰ ਦਰਜ ਹੋਈ।
ਅਣਪਛਾਤੇ।
ਤੇ ਇੱਕ ਸਰ, ਇਸ ਦੇ ਵਿੱਚ ਇੱਕ ਚੀਜ਼ ਜਿਹੜੀ ਹੋਰ ਮੇਰੀ ਜਿਹੜੀ ਦੋ ਗੱਲਾਂ ਨੇ ਮੇਨ, ਇੱਕ ਤਾਂ ਜਿਹੜੇ ਬੰਦੇ ਤੁਸੀਂ ਡਿਟੇਨ ਕਰ ਲਏ ਹੈਗੇ ਨੇ, ਕਰ ਲਏ ਜਾਂ ਕਰ ਲਓਗੇ ਨਾ, ਤਾਂ ਮੈਂ ਚਾਹੁੰਦਾ ਕਿ ਉਹਨਾਂ ਬੰਦਿਆਂ ਨੂੰ, ਸਾਡੀ ਜਿਹੜੀ ਬੇਸਿਕਲੀ ਕਾਮਨ ਡਿਮਾਂਡ ਹੈ ਇੱਕ ਸਮਾਜ ਦੀ, ਕਿ ਉਹਨਾਂ ਬੰਦਿਆਂ ਨੂੰ ਆਪਾਂ ਉਹਨਾਂ ਦੇ ਵਿੱਚੋਂ, ਦੇਖੋ, ਮੌਬ ਕਦੀ ਵੀ ਆਪਣੇ ਆਪ ਨਹੀਂ ਚੱਲਦੀ।
ਬਿਲਕੁਲ ਜੀ, ਉਕਸਾਣ ਵਾਲੇ ਬੰਦੇ ਹੈਗੇ।
ਮੌਬ ਨੂੰ ਕੁਝ ਲੋਕ ਕੁਝ ਲੋਕ ਉਕਸਾ ਕੇ ਜਾਂ ਮਿਸਗਾਈਡ ਕਰਕੇ ਇੱਥੇ ਤੱਕ ਲੈ ਕੇ ਆਏ ਨੇ।
ਬਿਲਕੁਲ।
ਮੈਂ ਕੱਲ ਵੀਡੀਓ ਦੇਖ ਰਿਹਾ ਸੀ, ਤੁਸੀਂ ਵੀ ਬੜਾ ਭੱਜ ਭੱਜ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਬਟ ਉਹ ਕ- ਕਿਤੇ ਕੰਟਰੋਲ ਨਹੀਂ ਹੋ ਰਹੇ ਸੀਗੇ।
ਮੈਂ ਇਹਦੇ 'ਚ ਤੁਹਾਡੀ ਗੱਲ ਪੂਰੀ ਕਰ ਦਿੰਦਾ, ਮੈਂ ਤੁਹਾਡੀ ਗੱਲ ਹੀ ਪੂਰੀ ਕਰ ਦਿੰਦਾ।
ਸਰ, ਮੇਰੀ ਇੱਕ ਵਾਰ ਗੱਲ ਪੂਰੀ ਹੋ ਲੈਣ ਦਿਓ।
ਉਕਸਾਣ ਵਾਲੇ ਕੁਝ ਹੋਣਗੇ ਜਿਹੜੇ ਮੌਕੇ ਤੇ ਤੇ ਕੁਝ ਉਕਸਾਣ ਵਾਲੇ ਹੋਣਗੇ ਜਿਹੜੇ ਮੌਕੇ ਤੇ ਨਹੀਂ ਹੈਗੇ, ਪਿੱਛੇ ਬਹਿ ਕੇ ਕਰਦੇ।
ਨਹੀਂ ਸੀਗੇ, ਪਿੱਛੇ ਬਹਿ ਕੇ ਕਰ ਰਹੇ ਸੀ, ਬਿਲਕੁਲ ਠੀਕ ਹੈ।
ਸੋ ਉਹ ਦੋਵੇਂ ਬੰਦੇ ਨੋਮੀਨੇਟ ਹੋਣਗੇ, ਚਾਹੇ ਉਹ ਮੌਕੇ ਤੇ ਹੋਣ ਚਾਹੇ ਨਾ ਹੋਣ, ਤੇ ਉਹ ਅਰੈਸਟ ਵੀ ਹੋਣਗੇ।
ਦੇਖੋ, ਇਹ ਨਾ ਸਾਜ਼ਿਸ਼ ਦੇ ਤਹਿਤ ਹੋਇਆ, ਕਿਉਂਕਿ ਮੰਦਰ ਨਾ ਕੋਈ ਕਾਰਜਕ੍ਰਮ ਸੀ, ਨਾ ਕੋਈ ਲੇਗਾ ਸੀ, ਨਾ ਕੋਈ ਦੇਗਾ ਸੀ, ਸਿੰਗਲੇ ਦਾ ਕਾਰਜਕ੍ਰਮ ਸੀ।
ਭਾਜੀ ਹੁਣ ਬੋਲਿਓ ਨਾ। ਬਿਲਕੁਲ ਬਿਲਕੁਲ। ਨਾ, ਮੈਂ ਬਿਲਕੁਲ ਮੰਨਦਾ
ਮਤਲਬ ਅੱਤਵਾਦ ਦੇ ਟਾਈਮ 'ਚ ਵੀ ਕਿਸੇ ਦੀ ਜ਼ਰੂਰਤ ਨਹੀਂ ਪਈ ਮੰਦਰ, ਠੀਕ ਹੈ।
ਜੀ,
ਮੰਦਰ ਤੇ ਜਿਹੜਾ ਹਮਲਾ ਹੈ, ਉਹ ਸੋਚੀ ਸਮਝੀ ਸਾਜ਼ਿਸ਼ ਹੈ ਕਹੀਂ ਨਾ ਕਹੀਂ।
ਬਿਲਕੁਲ।
ਔਰ ਇਹ ਗੁਰਦੁਆਰਾ ਦੁੱਖ ਨਿਵਾਰਨ ਦੇ ਅੰਦਰ ਬੈਠ ਕੇ ਮੀਟਿੰਗ ਕਰਕੇ ਫਿਰ ਮੰਦਰ ਤੇ ਹਮਲਾ ਕਰਿਆ ਗਿਆ। ਉਹ ਸਾਰੇ ਕੱਟੜ ਖਾਲਿਸਤਾਨੀ ਸੀ ਸਮਰਥਕ, ਠੀਕ ਹੈ ਨਹੀਂ?
ਉਹ ਜਿਹੜੇ ਵੀ ਸੀਗੇ ਇਨਵੋਲਵਡ, ਉਹ ਸਾਰੇ ਅਸੀਂ ਅਰੈਸਟ ਕਰਾਵਾਂਗੇ ਜੀ।
ਹਾਂ,
ਕਿੰਨਾ ਕੁ ਟਾਈਮ ਲੱਗੂਗਾ ਜੀ?
ਦੇਖੋ, ਟਾਈਮ ਮੈਨੂੰ ਇਸ ਵੇਲੇ ਕਹਿਣਾ ਔਖਾ ਹੈ ਕਿਉਂਕਿ
ਨਹੀਂ ਸਰ, ਦੇਖੋ, ਏਦਾਂ ਨਾ ਤੁਸੀਂ ਮਿਨੀਮਮ ਸਾਨੂੰ ਕੁਛ ਤਾਂ ਦਿਓ ਨਾ, ਅਸੀਂ ਮੈਸੇਜ ਦੇਣਾ ਅੱਗੇ,
ਕਿ ਜਿਹੜਾ ਵੀ ਟਾਈਮ ਤੁਸੀਂ ਕਹੋ ਤਾਂ ਕਿ ਅਸੀਂ ਸਾਰਿਆਂ ਨੂੰ ਇੰਸ਼ੋਰ ਕਰ ਦਈਏ ਵੀ ਸਰਕਾਰ ਨੇ ਜਾਂ ਐਸਐਸਪੀ ਸਾਹਿਬ ਨੇ ਇੰਨਾ ਟਾਈਮ ਮੰਗਿਆ, ਹਫਤਾ ਮੰਗਿਆ, ਪੰਜ ਦਿਨ ਮੰਗਿਆ, ਚਾਰ ਦਿਨ ਮੰਗਿਆ, ਜਿੰਨਾ ਵੀ। ਅਸੀਂ ਤਾਂ ਤੁਹਾਨੂੰ ਅਲਟੀਮੇਟਮ ਨਹੀਂ ਦੇ ਰਹੇ, ਤੁਸੀਂ ਦੱਸ ਦਿਓ।
ਕਿਉਂਕਿ ਇਸ ਦੇ ਵਿੱਚ ਨਾ ਇਸ ਦੇ ਵਿੱਚ ਇੱਕ ਚੀਜ਼ ਜਿਹੜੀ ਬੜੀ ਕਲੀਅਰ ਹੈ, ਸਾਰੇ ਬੰਦੇ ਨਹੀਂ ਅਰੈਸਟ ਹੋਣਗੇ, ਕੋਈ ਦਿੱਕਤ ਨਹੀਂ ਹੈ, ਕੁਛ ਤਾਂ ਹੋਣ, ਕੁਛ ਹੋਣ।
ਕੁਛ ਹੋ ਜਾਣ। ਬਿਲਕੁਲ।
ਤੁਸੀਂ ਸਾਨੂੰ
ਦੇਖੋ, ਫਸਟ ਆਫ ਆਲ
ਵੇਖੋ, ਜਿਵੇਂ
ਵਿਦਿਨ, ਦੇਖੋ, ਏਦਾਂ ਨਾ, ਇੱਕ
ਬਲਵਿੰਦਰ ਪਰਵਾਨਾ ਤਾਂ ਅਰੈਸਟ
ਜਿਵੇਂ ਦਾ ਜਿਵੇਂ
ਮਿੰਟ,
ਹੋਣਾ ਚਾਹੀਦਾ।
ਮੈਂ ਤੁਹਾਨੂੰ ਕਿਹਾ ਨਾ ਕਿ ਕੁਝ ਬੰਦਿਆਂ ਨੂੰ ਫੜਨ ਵਾਸਤੇ ਤਾਂ ਸਾਡੀਆਂ ਟੀਮਾਂ ਆਲਰੇਡੀ ਗਈਆਂ ਹੋਈਆਂ,
ਇੱਕ ਮਿੰਟ, ਇਸ ਦਾ ਸਰ ਜਿਹੜੇ ਜਿਹੜੇ
ਹੁਣ ਵੀ ਕਰ ਰਹੇ ਹਾਂ।
ਹੋ ਸਕਦਾ ਅੱਧੇ ਘੰਟੇ 'ਚ, ਪੌਣੇ ਘੰਟੇ 'ਚ ਹੋ ਸਕਦਾ ਉਹੀ ਫੋਨ ਵੀ ਆਉਂਦੇ ਹੋਣ ਮੈਨੂੰ।
ਮਤਲਬ ਇਹ ਵੀ ਇੱਕ ਦੋ ਬੰਦਿਆਂ ਦੀ ਸਾਡੇ ਕੋਲ ਇੱਕ ਅਸੀਂ ਮੈਸੇਜ ਦੇਣਾ ਸਾਰੇ ਪੰਜਾਬ ਨੂੰ, ਤਾਂ
ਤੁਸੀਂ ਤੁਸੀਂ ਦੇਖੋ,
ਬਿਲਕੁਲ, ਜਿਹੜੀਆਂ ਜਿਹੜੀ ਕਾਰਵਾਈ ਤੇ ਜਿਹੜੀਆਂ ਅਰੈਸਟ ਨੇ, ਜਿਹੜੀਆਂ ਕਾਰਵਾਈ ਤੇ ਜਿਹੜੀਆਂ ਅਰੈਸਟ ਨੇ, ਉਹ ਅਸੀਂ ਵਿਦਇਨ ਟੂ ਟੂ ਡੇਜ਼, ਅੜਤਾਲੀ ਘੰਟੇ ਦੇ ਵਿੱਚ ਵਿੱਚ ਉਹ ਕਰ ਦਾਂਗੇ।
ਉਹਨਾਂ ਨੂੰ ਅਸੀਂ ਕੁਝ ਕਹਿਣ ਜੋਗੇ ਤਾਂ ਹੋਈਏ ਨਾ, ਸਾਡੀ ਵੀ ਇੱਕ ਰਿਸਪੌਂਸਿਬਿਲਟੀ।
ਦੋ ਦਿਨਾਂ ਚ
ਜੈ ਕਾਰੇ ਵੀਰ ਬਜਰੰਗੀ।
ਸਰ, ਇੱਕ ਅਸੀਂ ਇਹ ਚਾਹੁੰਦੇ ਆ, ਇਸ ਮੰਦਿਰ ਦੀ, ਪ੍ਰੋਪਰ ਮੰਦਿਰ ਦੀ
ਦੇਖੋ,
ਜੀਓ ਲੈਵਲ ਦੇ ਆਫੀਸਰ ਦੀ ਪਰਮਾਨੈਂਟ ਇੱਥੇ ਡਿਊਟੀ ਲਗਾਈ ਜਾਵੇ, ਜੀਓ ਲੈਵਲ ਦਾ ਆਫੀਸਰ ਪਰਮਾਨੈਂਟ ਮੰਦਿਰ ਦੀ
ਦੇਖੋ ਇਸ ਤਰ੍ਹਾਂ ਹੈ,
ਕਰਾ ਦਾਂਗੇ,
ਸੁਰੱਖਿਆ।
ਸਿਕਿਉਰਿਟੀ ਤੇ ਰਹੇ।
ਕਰਾ ਦਾਂਗੇ।
ਤੇ ਨਾਲ ਇੱਕ ਪ੍ਰੋਪਰ ਜਿਹੜਾ ਪੁਲਿਸ ਅਰੇਂਜਮੈਂਟ ਹੈ।
ਬਿਲਕੁਲ ਹੋਏਗਾ।
ਕਿਉਂਕਿ ਪਿੱਛੇ ਆਪਾਂ ਮਹੀਨਾ ਪਹਿਲਾਂ ਭੁਗਤ ਕੇ ਚੁੱਕੇ ਆ, ਬੇਅਦਬੀ ਹੋ ਗਈ, ਮਹੀਨੇ 'ਚ ਦੂਜਾ ਅਟੈਕ ਹੋ ਗਿਆ, ਅਸੀਂ ਉਸ ਟਾਈਮ ਵੀ ਉਹ ਕਰਾ
ਚਲੋ ਦੇਖੋ, ਚਲੋ ਇੱਕ ਮਿੰਟ।
ਇੱਕ ਮਿੰਟ ਜੀ, ਇੱਕ ਮਿੰਟ ਗੱਲ ਕਰੋ।
ਚਲੋ ਦੇਖੋ, ਇਸ ਤਰ੍ਹਾਂ ਸਾਡਾ ਅੱਜ ਰੋਸ ਮਾਰਚ ਸੀ, ਲੇਕਿਨ ਅਸੀਂ ਤੁਹਾਨੂੰ ਕੋਆਪਰੇਟ ਕਰ ਰਹੇ ਹਾਂ। ਅਸੀਂ ਸ਼ਾਂਤੀ ਚਾਹੁੰਦੇ ਹਾਂ, ਹਾਲਾਤ ਨਾ ਵਿਗੜਨ।
Thank you.
ਦੋ ਦਿਨ ਐਡਮਿਨਿਸਟ੍ਰੇਸ਼ਨ ਕੋਲ ਹੈਗੇ, ਬੰਦੇ ਅਰੈਸਟ ਕਰੇ ਔਰ ਉਹਦਾ ਰਿਜ਼ਲਟ ਦੇਵੇ, ਕਿਉਂਕਿ ਨਹੀਂ ਸਾਨੂੰ ਫਿਰ ਆਪਣੀ ਰਣਨੀਤੀ ਅਗਲੀ ਤਿਆਰ ਕਰਨੀ ਪਊ। ਠੀਕ ਹੈ? ਨਹੀਂ, ਅਸੀਂ ਵੀ ਸ਼ਾਂਤੀ ਚਾਹੁੰਦੇ ਹਾਂ, ਕਿਉਂਕਿ ਇਹ ਮੰਦਰ ਹਿੰਦੂ ਔਰ ਸਿੱਖਾਂ ਦਾ ਕੋਈ ਰੌਲਾ ਨਹੀਂ। ਅੱਸੀ ਪਰਸੈਂਟ ਲੋਕ ਪਿੰਡਾਂ ਦੇ ਆਉਂਦੇ ਆ ਮਾਈ ਦੇ ਮੰਦਰ 'ਚ। ਮਤਲਬ ਇਹ ਇਸ ਤੋਂ ਗਿਰੀ ਕੋਈ ਗੱਲ ਹੋ ਹੀ ਨਹੀਂ ਸਕਦੀ ਕਿ ਮਾਈ ਦੇ ਮੰਦਰ, ਔਰ ਉਹਨਾਂ ਨੇ ਅੰਦਰ ਵੜਨ ਦੀ ਕੋਸ਼ਿਸ਼ ਕਰੀ। ਇਸ ਚੀਜ਼ ਦੀ ਸ਼ਾਬਾਸ਼ੀ ਤੁਹਾਨੂੰ ਹੈ ਕਿ ਤੁਸੀਂ ਗੋਲੀ ਚਲਾ ਕੇ ਮੌਕਾ ਸਾਂਭਿਆ।
ਨਹੀਂ, ਉਹਨਾਂ ਨੇ ਖੁਦ ਪਿਸਟਲ ਕੱਢ ਕੇ
ਠੀਕ ਹੈ, ਅਗਰ ਤੁਸੀਂ ਉਹ ਮੌਕਾ ਨਾ ਸਾਂਭਦੇ, ਜੇ ਮੰਦਰ ਦੇ ਅੰਦਰ ਨੁਕਸਾਨ ਹੁੰਦਾ, ਸਾਰਾ ਪੰਜਾਬ ਫੁੱਕ ਗਿਆ ਸੀ। ਇਸ ਕਰਕੇ ਅਸੀਂ ਤੁਹਾਡੀ ਗੱਲ ਅੱਜ ਮੰਨ ਰਹੇ ਹਾਂ, ਠੀਕ ਹੈ? ਦੋ ਦਿਨਾਂ ਦਾ ਟਾਈਮ ਦੇ ਕੇ, ਠੀਕ ਹੈ, ਅਸੀਂ ਰੋਸ ਮਾਰਚ ਨਹੀਂ ਕੱਢ ਰਹੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕਹੀਂ ਨਾ ਕਹੀਂ ਫਿਰ ਕੋਈ ਟਕਰਾਅ ਹੋਵੇ ਔਰ ਤੁਹਾਨੂੰ ਐਡਮਿਨਿਸਟ੍ਰੇਸ਼ਨ ਨੂੰ ਪਰੇਸ਼ਾਨੀ ਹੋਵੇ। ਠੀਕ ਹੈ? ਨਹੀਂ, ਇਸ ਕਰਕੇ ਅਸੀਂ ਲੋਕ
ਵੀਡੀਓ ਵਾਲਾ
ਹਾਂ, ਉਹ ਵੀਡੀਓ ਭੇਜੀ।
ਅਸੀਂ ਠੀਕ ਹੈ, ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਦੋ ਦਿਨ ਦੇ ਅੰਦਰ ਇਸ ਨੂੰ ਸੋਰਟ ਆਊਟ ਕਰੋ।
ਪਰਸਨਲੀ।
ਮੈਂ ਦੋ ਦਿਨ ਜਿਹੜੇ ਮੰਗੇ ਨੇ, ਉਸ ਤੋਂ ਪਹਿਲਾਂ ਹੀ ਹੋ ਜਾਊਗਾ।
ਠੀਕ ਹੈ।
ਦੋ ਦਿਨ ਵੀ ਮੈਂ ਜ਼ਿਆਦਾ ਮੰਗੇ।
ਕਿਉਂਕਿ ਤੁਹਾਡਾ ਬਹੁਤ
ਅਸੀਂ ਤੁਹਾਡੀ ਗੱਲ ਦੇ ਉੱਤੇ ਫੁੱਲ ਚੜਾਤਾ, ਜਿਹੜੇ ਚੜ ਕੇ ਆਏ ਉਹ ਗਲਤ ਸੀਗਾ।
ਕਿਉਂਕਿ ਦੇਖੋ- ਦੇਖੋ, ਦੇਖੋ,
ਉਹ ਨਹੀਂ ਹੋਣਾ ਚਾਹੀਦਾ ਸੀ।
ਇੱਕ ਇੱਕ ਹੋਰ ਹੈ, ਇੱਕ ਮਿੰਟ ਜੀ ਬਾਬਾ ਜੀ, ਥਾਂ ਥਾਂ ਦੇ ਉੱਤੇ ਭਿੰਡਰਾਂ ਵਾਲੇ ਦੇ, ਜਿਵੇਂ ਉੱਥੇ ਫੁਆਰਾ ਚੌਂਕ ਦੇ ਉੱਤੇ ਕਿਸੇ ਦੇ
ਸਾਡੇ ਇੱਕ
ਇਹ ਝੰਡੇ ਉਤਰ
ਝੰਡੇ ਉਤਰਵਾਓ ਜੀ ਤੇ ਉਹਨਾਂ ਦੇ ਉੱਤੇ
ਦੇਖੋ,
ਹੋਣੇ ਹੋ
ਸਖਤੀ ਨਾਲ ਰੋਕ ਲਾਈ ਜਾਏ।
ਦੇਖੋ, ਇੱਕ ਚੀਜ਼ ਬੜੀ ਸਪਸ਼ਟ, ਇੰਨੀ ਕੁ ਅਕਲ ਟਿਕਾਣੇ ਉਹਨਾਂ ਨੂੰ ਵੀ ਆ ਗਈ ਕਿ ਚਾਹੇ ਸਾਜ਼ਿਸ਼ ਦੇ ਤਹਿਤ ਹਮਲਾ ਕਰਿਆ, ਜਿਹੜੇ ਸਾਡੇ ਪੰਦਰਾਂ ਵੀਹ ਸੇਵਾਦਾਰ ਸੀ, ਉਹਨਾਂ ਨੇ ਡਟ ਕੇ ਮੁਕਾਬਲਾ ਕਰਿਆ, ਕਿਉਂਕਿ ਉਹਨਾਂ ਦੇ ਪੰਦਰਾਂ ਬੰਦੇ। ਔਰ ਇਹਦੇ 'ਚ ਜਿਹੜੀਆਂ ਦਫਾ ਇਹਨਾਂ ਸਾਰਿਆਂ ਨੇ ਕਹੀਆਂ, ਉਹਦੇ 'ਚ ਚਾਰ ਸੌ ਬਵੰਜਾ ਵੀ ਜ਼ਰੂਰ ਲਾਣਾ, ਕਿਉਂਕਿ ਘਰ ਤੇ ਹਮਲਾ ਹੈ, ਇਹ ਸਾਡਾ ਘਰ ਹੈ। ਸੱਤ ਦੇ ਨਾਲ ਚਾਰ ਸੌ ਬਵੰਜਾ ਵੀ ਸਾਨੂੰ ਚਾਹੀਦੀ ਹੈ। ਠੀਕ ਹੈ? ਨਹੀਂ, ਇਸ ਕਰਕੇ ਅਸੀਂ ਐਡਮਿਨਿਸਟ੍ਰੇਸ਼ਨ ਡੀਸੀ ਸਾਹਿਬ ਤੁਹਾਡੀ, ਕਿਉਂਕਿ ਗੱਲ ਅਸੀਂ ਮੰਨ ਰਹੇ ਹਾਂ, ਜੋ ਸਾਡੀ ਕਮਿਟਮੈਂਟ ਤੁਹਾਡੇ ਨਾਲ ਹੈ, ਉਸ ਤੋਂ ਇੱਧਰ ਤੋਂ ਉੱਧਰ ਕੋਈ ਜਾਣ ਵਾਲਾ ਨਹੀਂ ਹੈ। ਇਹ ਸਾਰੀ ਜਿਹੜੀ ਟੀਮ ਬੈਠੀ ਹੈ, ਜਵਾਨ ਦੇ ਸੌਦੇ ਨੇ, ਜਵਾਨ ਤੋਂ ਇੱਧਰ ਉੱਧਰ ਨਹੀਂ ਹੁੰਦੀ। ਠੀਕ ਹੈ? ਨਹੀਂ
ਭੈਣ ਜੀ ਨੂੰ ਕਿਹਾ ਸੀਗਾ।
ਡੀ ਸਾਹਿਬ, ਸਾਰੇ ਜਣੇ ਨਾ ਉਰੇ ਇੰਨੇ ਕੁ ਸਿਆਣੇ ਆ, ਇੰਨੇ ਕੁ ਰਾਜਨੀਤਿਕ ਤੌਰ ਤੇ ਸਮਝਦਾਰ ਹੈ। ਜਦੋਂ ਇਹ ਵਿਚਾਰਧਾਰਾ ਦੇ ਲੋਕ ਅੱਗੇ ਵੋਟਾਂ ਦੇ ਵਿੱਚ ਜਾਂਦੇ ਆ, ਪੁਆਇੰਟ ਇੱਕ ਪਰਸੈਂਟ ਵੋਟ ਪੰਜਾਬ ਦੇ ਲੋਕ ਪੋਲ ਕਰਦੇ ਆ ਇਹਨਾਂ ਨੂੰ। ਕਿਤੇ ਨਾ ਕਿਤੇ ਸਾਡੇ ਮੀਡੀਆ ਦੀ ਜਾਂ ਸਾਡੇ ਲੋਕਾਂ ਦੀ ਗੈਰ ਜ਼ਿੰਮੇਵਾਰੀ ਹੈ।
ਉਰੇ ਲਿਆ। ਮੈਂ S S P ਇੱਕ ਮਿੰਟ ਬਿੱਟੂ, ਇੱਕ ਮਿੰਟ, ਇੱਕ ਮਿੰਟ। ਆਣਾ ਉਹ ਆਸ਼ੂ ਆ ਰਿਹਾ ਸੀ ਹਸਪੀਟਲ ਤੋਂ, ਉਹਨੂੰ ਪੁਲਿਸ ਵਾਲੇ ਦੀ ਗੱਡੀ ਕਹਿੰਦੇ ਘਰ ਛੱਡਣ, ਉਹਨੂੰ ਇੱਕ ਮਿੰਟ ਉਰੇ ਮੱਥਾ ਟੇਕਣਾ।
ਤਾਂ ਉਹ ਜਿਹੜੀ ਗੈਰ ਜ਼ਿੰਮੇਵਾਰੀ ਹੈ, ਇਹ ਰੋਕਣੀ ਚਾਹੀਦੀ ਹੈ। ਕਿਸੇ ਨੂੰ ਵੀ ਇਹ ਅਧਿਕਾਰ ਨਹੀਂ ਹੋਣਾ ਚਾਹੀਦਾ ਖੜਾ ਹੋ ਕੇ ਆਪਣੇ ਧਰਮ ਵੱਲੋਂ ਉਹ ਬਿਆਨਬਾਜ਼ੀ ਕਰੇ।
ਮੈਂ- ਮੈਂ ਹੁਣੇ ਹੁਣੇ
ਉਹਦੇ ਖਿਲਾਫ ਤੁਰੰਤ ਉਦੋਂ ਹੀ ਐਕਸ਼ਨ ਕਰਨਾ ਸਾਡੀ ਜ਼ਿੰਮੇਵਾਰੀ ਬਣਦੀ ਹੈ। ਇਹ ਜਿਹੜੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਜੇ ਪਹਿਲੇ ਦਿਨ ਜ਼ਿੰਮੇਵਾਰੀ ਨਿਭਾਉਂਦੇ ਤਾਂ ਅੱਜ ਇਹ ਸਟੇਜ ਨਹੀਂ ਆਣੀ ਸੀ ਜੀ।
ਵੀਡੀਓ ਤਾਂ ਉਹ ਜਿਹੜੀ ਹੈ ਸਭ ਨੇ ਦੇਖੀ ਹੋਈ।
ਹੈਗੀ, ਇਹਨਾਂ ਕੋਲ ਹੈਗੀ ਹੈ ਸਾਰੀ, ਹੈਗੀ ਹੈਗੀ।
ਔਰ ਇੱਕ ਹੋਰ ਵੀਡੀਓ ਤੁਹਾਨੂੰ ਮੈਂ ਭੇਜ ਰਿਹਾ ਜਿਹਦੇ ਚ ਕੁਝ ਨਿਹੰਗ ਮਾਈ ਦੇ ਲਈ ਬਹੁਤ ਜ਼ਿਆਦਾ ਅਪਮਾਨਿਕਜਨਕ ਸ਼ਬਦ ਯੂਜ਼ ਕਰ ਰਹੇ ਨੇ, ਉਹਨਾਂ ਤੇ ਵੀ ਪਰਚਾ ਕਰੋ।
ਮੈਂ ਭੇਜ ਇਹਨਾਂ ਨੂੰ।
ਆਇਡੈਂਟੀਫਾਈ ਕਰਾ ਕੇ ਉਹ ਕਰਾਂਗੇ।
ਉਹ ਵੀ ਕਰੋ। ਬਾਕੀ ਤੁਸੀਂ- ਤੁਸੀਂ ਬਿਲਕੁਲ ਨਿਸ਼ਚਿੰਤ ਰਹੋ, ਠੀਕ ਹੈ?
ਚਲੋ, ਅਸੀਂ ਤੁਹਾਡੀ ਗੱਲ ਮੰਨ ਲਈ ਹੈ, ਹੁਣ ਸਾਡਾ ਵਿਸ਼ਵਾਸ ਨਹੀਂ ਟੁੱਟਣਾ।
ਸ਼ਾਂਤੀ ਬਣੀ ਰਹੂ।
ਧਰਨਾ ਸਮਾਪਤ ਕਰਨਾ?
ਹਾਂ ਹਾਂ, ਧਰਨਾ ਸਮਾਪਤ ਹੈ, ਧਰਨਾ ਸਮਾਪਤ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਬਿੱਟੂ ਜੀ, ਬਿੱਟੂ ਜੀ, ਵਨ ਕਰੋ।
ਸੰਗਠਨ ਦੇ ਅ, ਭਾਈਚਾਰੇ ਦੇ ਲੋਕ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਕਿ ਜਿਹੜੀ ਸਾਡੀ ਮੰਗ ਸੀਗੀ ਕਿ ਜਿਹੜੇ ਇੱਥੇ ਕੱਲ ਭੀੜ ਆਈ ਸੀ ਨੰਗੀਆਂ ਤਲਵਾਰਾਂ ਲੈ ਕੇ, ਉਹਨਾਂ ਦੇ ਜਿਹੜੇ ਲੀਡ ਕਰਨ ਵਾਲੇ ਲੋਕ ਹੈ, ਉਹਨਾਂ ਨੂੰ ਤੁਰੰਤ ਗ੍ਰਿਫਤਾਰੀ ਹੋਵੇ। ਦੋ ਸੌ ਪਚਾਨਵੇਂ ਏ ਦੇ ਤਹਿਤ, ਇੱਕ ਸੌ ਤਰਵੰਜਾ ਏ ਔਰ ਤਿੰਨ ਸੌ ਸੱਤ ਦੇ ਤਹਿਤ ਅਸੀਂ ਉਹਨਾਂ ਦੇ ਧਾਰਾਵਾਂ 'ਚ ਗ੍ਰਿਫਤਾਰੀ ਮੰਗੀ ਹੈ। ਦੋ ਦਿਨ ਦਾ ਸਮਾਂ ਪ੍ਰਸ਼ਾਸਨ ਨੂੰ ਦਿੱਤਾ ਹੈ, ਐਸਐਸਪੀ ਨੇ ਸਮਾਂ ਲਿੱਤਾ ਹੈ। ਦੋ ਦਿਨ 'ਚ ਉਹਨਾਂ ਦੀ ਗ੍ਰਿਫਤਾਰੀ ਨਿਸ਼ਚਿਤ ਰੂਪ 'ਚ ਕਰਵਾਈ ਜਾਏਗੀ।
ਇਹ ਧਰਨਾ ਇੱਥੇ ਸਮਾਪਤ ਹੋ ਰਿਹਾ ਜੀ?
ਹਾਂ, ਅੱਜ ਧਰਨਾ ਜਿਹੜਾ ਹੈ ਸਥਗਿਤ ਕੀਤਾ ਜਾ ਰਿਹਾ ਹੈ, ਪੋਸਟਪੋਨ ਕੀਤਾ ਜਾ ਰਿਹਾ, ਸਮਾਪਤ ਨਹੀਂ ਕੀਤਾ ਜਾ ਰਿਹਾ।
ਜਿਹੜੇ ਬਾਜ਼ਾਰ ਨੇ ਉਹ ਬੰਦ ਰਹਿਣਗੇ ਜਾਂ ਖੁੱਲਣਗੇ ਜੀ?
ਕਰਨਾ ਚਾਹੋਗੇ?
ਜੀ, ਬਾਜ਼ਾਰ ਬੰਦ ਰਹਿਣਗੇ ਜਾਂ ਖੁੱਲੇ ਰਹਿਣਗੇ?
ਬਾਜ਼ਾਰ ਬੰਦ ਹੈ, ਉਹਨਾਂ ਦੀ ਬੰਦ ਦੀ ਕਾਲ ਹੈ। ਲੋਕਾਂ ਦੇ ਗੁੱਸੇ ਦੇ ਕਾਰਨ ਇਹ ਬੰਦ ਹੈ। ਔਰ ਦੂਸਰੀ ਗੱਲ ਇਹ ਹੈ ਕਿ ਜਿਹੜਾ ਅ, ਪੰਜਾਬ ਦੇ ਲੋਕ ਆ, ਉਹ ਆਪਣਾ ਪੀਸ ਔਰ ਸ਼ਾਂਤੀ ਬਣਾਈ ਰੱਖਣ।
ਕਿੰਨੇ ਪਰਚੇ ਕੁੱਲ ਜਿਹੜੇ ਹੈਗੇ ਦਰਜ ਹੋਏ ਨੇ?
ਮੇਰਾ ਖਿਆਲ ਜਿਹੜਾ ਉਹਨਾਂ ਨੇ ਦੱਸਿਆ, ਚਾਰ ਪਰਚੇ ਜਿਹੜੇ ਆ ਦਰਜ ਕੀਤੇ ਗਏ।
ਕਿਹੜੇ ਕਿਹੜੇ ਧਾਰਾਵਾਂ ਦੀ
ਮੰਗ ਕਰਦੇ ਹੋ, ਕਿਹਨਾਂ ਦੇ ਪਰਚੇ ਦਰਜ ਹੋਏ?
ਅਜੇ ਅਸੀਂ ਦੋ ਸੌ ਪਚਾਨਵੇਂ, ਚਾਰ ਸੌ ਸੱਤ ਜੋ ਤਿੰਨ ਸੌ ਸੱਤ ਜੋੜਨ, ਤਿੰਨ ਸੌ ਸੱਤ ਔਰ ਚਾਰ ਸੌ ਬਵੰਜਾ ਜੋੜਨ ਦੀ ਗੱਲ ਕੀਤੀ ਹੈ, ਜਿਸ 'ਚ ਪ੍ਰਸ਼ਾਸਨ ਨੇ ਆਪਣੀ ਸਹਿਮਤੀ ਦਿੱਤੀ।
ਵਿਅਕਤੀਆਂ ਦੇ ਤੁਸੀਂ ਨਾਮ ਵੀ ਉਜਾਗਰ ਕਰ ਰਹੇ ਸੀ, ਇਹ ਕੌਣ ਸੀ ਉਹ?
ਜਿਹੜਾ ਲੋਕ ਇੱਥੇ ਜਿਹੜੇ ਨਿਹੰਗਾਂ ਦੇ ਭੇਸ 'ਚ ਭੀੜ ਆਈ ਸੀ ਖਾਲਿਸਤਾਨੀ ਅੱਤਵਾਦੀ ਸਮਰਥਕਾਂ ਦੀ, ਉਹਨਾਂ ਨੂੰ ਜਿਹੜੇ ਲੋਕ ਲੀਡ ਕਰ ਰਹੇ ਸੀ, ਉਹਨਾਂ ਦੇ ਜਿਹੜੇ ਲੀਡਰ ਹੈ, ਪਰਵਾਨਾ ਸਮੇਤ ਉਹਨਾਂ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਗਈ ਹੈ।
ਇੱਕ ਵੀਡੀਓ ਵਾਇਰਲ ਹੋ ਰਹੀ ਜਿਸ ਵਿੱਚ
ਤਾਂ ਬਿਲਕੁਲ ਅ, ਜਿਹੜਾ ਇਸ ਵੇਲੇ ਧਰਨਾ ਇੱਥੋਂ ਸਮਾਪਤ ਹੋ ਚੁੱਕਿਆ ਤੇ ਦੋ ਦਿਨਾਂ ਦਾ ਟਾਈਮ ਉਹ ਪ੍ਰਸ਼ਾਸਨ ਨੂੰ ਉਹ ਦਿੱਤਾ ਗਿਆ ਕਿ ਦੋ ਦਿਨਾਂ ਤੱਕ ਜਿਹੜਾ ਅ, ਗ੍ਰਿਫਤਾਰੀ ਉਹ ਜ਼ਰੂਰ ਕੀਤੀ ਜਾਵੇ। ਤਾਂ ਅ, ਕਿਹਾ ਜਾ ਰਿਹਾ ਹੈਗਾ ਕਿ ਜੋ ਵੀ ਪਟਿਆਲੇ ਦੇ ਵਿੱਚ ਹੋਇਆ ਉਹ ਮੰਦਭਾਗਾ ਸੀ। ਤਾਂ ਦੂਸਰੇ ਪਾਸੇ ਕਹਿ ਰਹੇ ਨੇ ਕਿ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਉਹ ਹਿੰਦੂ ਭਾਈਚਾਰੇ ਦੇ ਲੋਕ ਕਰਦੇ ਹੋਏ ਨਜ਼ਰ ਆਏ ਨੇ। ਤਾਂ ਕਹਿ ਰਹੇ ਨੇ ਕਿ ਇਹ ਚੀਜ਼ ਨਹੀਂ ਹੋਣਾ ਚਾਹੀਦਾ।
ਗੱਲਬਾਤ ਹੋਈ ਹੈ ਜੀ ਪ੍ਰਸ਼ਾਸਨ ਦੇ ਨਾਲ?
ਅਸੀਂ ਪ੍ਰਸ਼ਾਸਨ ਨੂੰ ਦੋ ਦਿਨ ਦਾ ਟਾਈਮ ਦਿੱਤਾ ਹੈ। ਦੋ ਦਿਨ ਚ ਸਾਰੇ ਖਾਲਿਸਤਾਨੀ ਅਰੈਸਟ ਕਰਕੇ, ਉਹਨਾਂ ਦੇ ਪਰਚੇ ਦਰਜ ਕਰਕੇ ਸਾਨੂੰ ਉਹ ਸਾਜ਼ਿਸ਼ ਦਾ ਖੁਲਾਸਾ ਕਰਕੇ ਦੱਸਣਗੇ ਕਿ ਕਿ- ਕਿਉਂ ਉਹਨਾਂ ਨੇ ਸਾਜ਼ਿਸ਼ ਦੇ ਤਹਿਤ ਮੰਦਿਰ ਤੇ ਹਮਲਾ ਕਰਿਆ। ਇਹ ਮੰਦਿਰ ਹਿੰਦੂ ਸਿੱਖਾਂ ਦਾ ਸਾਂਝਾ ਮੰਦਿਰ ਹੈ। ਅੱਸੀ ਪਰਸੈਂਟ ਪਿੰਡਾਂ ਦੇ ਲੋਕਾਂ ਦੀ ਆਸਥਾ ਜੁੜੀ ਹੈ। ਉਹ ਮਾਮਲੇ ਅਲੱਗ ਨੇ, ਲੇਕਿਨ ਮੰਦਿਰ ਤੇ ਇੱਕ ਸਾਜ਼ਿਸ਼ ਦੇ ਤਹਿਤ ਹਮਲਾ ਜਿਹੜਾ ਹੋਇਆ, ਅਸੀਂ ਦੋ ਦਿਨ ਲਈ ਆਪਣਾ ਪ੍ਰੋਗਰਾਮ ਪ੍ਰਸ਼ਾਸਨ ਦੇ ਆਸ਼ਵਾਸਨ ਤੇ ਪੋਸਟਪੋਨ ਕਰਿਆ। ਅਗਰ ਇਹ ਨਹੀਂ ਹੁੰਦਾ ਤਾਂ ਉਸ ਤੋਂ ਬਾਅਦ ਬਹੁਤ ਬੜਾ ਮਾਰਚ ਕਰਿਆ ਜਾਊ।
ਪੰਡਿਤ ਜੀ, ਅਪੀਲ ਕੀ ਕਰਨਾ ਚਾਹੋਗੇ? ਕਿਉਂਕਿ ਸਿੱਖ ਜਿਹੜੇ
ਲੋਕਾਂ ਨੂੰ ਲੋਕਾਂ ਨੂੰ, ਹਿੰਦੂ ਸਿੱਖਾਂ ਨੂੰ ਅਸੀਂ ਸ਼ਾਂਤੀ ਬਣਾ ਕੇ ਰੱਖਣ ਨੂੰ ਕਹਾਂਗੇ, ਕਿਉਂਕਿ ਹਿੰਦੂ ਸਿੱਖ ਮਾਸ ਨਹੁੰ ਦਾ ਰੌਲਾ ਹੈ। ਇਹ ਦੋਨੋਂ ਪਾਸੇ ਚੰਦ ਸ਼ਰਾਰਤੀ ਲੋਕ ਨੇ ਜਿਹੜੇ ਹਿੰਦੂ ਸਿੱਖਾਂ 'ਚ ਪਾੜ ਪਾਣਾ ਚਾਹੁੰਦੇ ਆ। ਇਹਨਾਂ ਕੰਨੀ ਅਸੀਂ ਧਿਆਨ ਨਾ ਦਈਏ, ਅਸੀਂ ਆਪਣੀ ਆਸਥਾ ਕਾਇਮ ਰੱਖੀਏ ਹਿੰਦੂ ਸਿੱਖ ਸਾਰੇ, ਤਾਂ ਕਿ ਇਹਨਾਂ ਲੋਕਾਂ ਨੂੰ ਅਸੀਂ ਨਕੇਲ ਪਾ ਸਕੀਏ।
ਤੁਸੀਂ ਮੰਨਦੇ ਹੋ ਕਿ ਅੱਗੇ ਨੂੰ ਇਹੋ ਜਿਹਾ ਕੁਝ ਨਾ ਹੋਵੇ, ਇਸ ਕਰਕੇ ਵੀ ਸੁਚੇਤ ਰਹਿਣ ਦੀ ਜ਼ਰੂਰਤ ਹੈਗੀ ਹੈ ਸਾਰੀ ਜਥੇਬੰਦੀਆਂ ਨੂੰ?
ਬਿਲਕੁਲ ਰਹਿਣ ਦੀ ਸੁਚੇਤ ਜ਼ਰੂਰਤ ਹੈ, ਕਿਉਂਕਿ ਅੱਤਵਾਦ ਦੇ ਟਾਈਮ ਵੀ ਇਸ ਮੰਦਿਰ ਤੇ ਕਦੇ ਹਮਲਾ ਨਹੀਂ ਹੋਇਆ। ਇਹ ਬਹੁਤ ਮੰਦ ਹੈ ਭਾਗੀ ਘਟਨਾ ਹੈ ਕਿ ਮੰਦਿਰ ਤੇ ਹਮਲਾ ਹੋਇਆ, ਜਦ ਕਿ ਉਰੇ ਕੋਈ ਕਾਰਜਕ੍ਰਮ ਹੀ ਨਹੀਂ ਸੀ।
ਮਾਨ ਸਰਕਾਰ ਦਾ ਰੋਲ ਕਿਵੇਂ ਦੇਖਦੇ ਹੋ?
ਦੇਖੋ, ਸਰਕਾਰ ਦੇ ਅਸੀਂ ਕੋਈ ਉਂਗਲ ਇਸ ਲਈ ਨਹੀਂ ਚੱਕ ਰਹੇ ਔਰ ਪ੍ਰਸ਼ਾਸਨ ਤੇ, ਕਿਉਂਕਿ ਜਦ ਅਸੀਂ ਨਹੀਂ ਸੋਚ ਸਕਦੇ ਤਾਂ ਪ੍ਰਸ਼ਾਸਨ ਕਿੱਥੋਂ ਸੋਚੂ ਵੀ ਮੰਦਿਰ ਤੇ ਅਟੈਕ ਹੋ ਜੂ।
ਨਹੀਂ, ਜਿਹੜੀ ਉਹਨਾਂ ਨੇ ਕਾਰਵਾਈ ਕੀਤੀ ਹੈ ਬਾਅਦ ਦੇ ਵਿੱਚ, ਹੁਣ ਐਕਸ਼ਨ ਲਿਆ ਮਾਨ
ਉਹ ਦੇਖੋ, ਉਹ ਅੱਛਾ ਐਕਸ਼ਨ ਹੈ, ਉਹਨਾਂ ਦੇ ਆਪਣੇ ਮੁਤਾਬਿਕ ਸਰਕਾਰ ਦਾ ਫੈਸਲਾ ਹੈ। ਲੇਕਿਨ ਅਸੀਂ ਇਸ ਚੀਜ਼ ਨੂੰ ਇਸ ਚੀਜ਼ ਨਾਲ ਵੀ ਜੋੜ ਕੇ ਦੇਖਦੇ ਹਾਂ ਕਿ ਕੁਝ ਦਿਨ ਪਹਿਲਾਂ ਮੁਜਾਹਿਦੀਨ ਸੰਗਠਨ ਨੇ ਦੇਵੀ ਤਲਾਬ ਮੰਦਿਰ, ਹਨੂਮਾਨ ਗੜ੍ਹੀ ਔਰ ਕਾਲੀ ਮੰਦਿਰ ਨੂੰ ਉਡਾਨ ਦੀ ਧਮਕੀ ਦਿੱਤੀ ਸੀ ਔਰ ਸੱਤ ਰੇਲਵੇ ਸਟੇਸ਼ਨ, ਕਹੀਂ ਨਾ ਕਹੀਂ ਉਹਦੇ ਹਿੱਸੇ 'ਚ ਕੱਟੜਵਾਦੀ ਲੋਕਾਂ ਨੇ ਹਮਲਾ ਕਰਿਆ ਹੋ ਸਕਦਾ।
ਤੇ ਜਿਹੜਾ ਤੇਈ ਤਰੀਕ ਨੂੰ ਅ, ਬੰਬ ਰੱਖਣ ਦੀ ਵੀ ਧਮਕੀ ਦਿੱਤੀ ਹੈ, ਉਹਨੂੰ ਕਿੱਦਾਂ ਦੇਖਦੇ ਹੋ ਜੀ? ਕੋਈ ਸੁਰੱਖਿਆ ਵਧਾਈ ਹੈ ਉਹਦੇ?
ਉਹਦੇ ਲਈ ਅਸੀਂ ਲੋਕ ਤਿਆਰ ਆ। ਨਾ ਅਸੀਂ ਇਹਨਾਂ ਦੀ ਗਿੱਦੜ ਭਮਕੀਆਂ ਤੋਂ ਕਦੇ ਘਬਰਾਏ ਆ, ਨਾ ਕਦੇ ਘਬਰਾਵਾਂਗੇ। ਇਹਨਾਂ ਨੂੰ ਹਰ ਜਗ੍ਹਾ ਮੂੰਹ ਤੋੜ ਜਵਾਬ ਦੇਵਾਂਗੇ।
ਸ਼ੁਕਰੀਆ ਜੀ। ਤਾਂ।